ਤੇ ਜਦੋਂ ਘਰ ਦੇ ਵਿੱਚ ਕੋਈ ਵੀ ਐਦਾਂ ਦੀ ਗੱਲ ਹੁੰਦੀ ਹੈ ਨਾ, ਚਾਹੇ ਜਿਸ ਤਰ੍ਹਾਂ ਭੱਲਾ ਸਾਹਿਬ ਸਿੱਕ ਚੱਲ ਰਹੇ ਸੀ ਲੰਬੇ ਟਾਈਮ ਤੋਂ, ਮੇਰੇ ਖਿਆਲ ਤਕਰੀਬਨ ਜੇ ਅੱਜ ਆਪਾਂ ਗੱਲ ਕਰੀਏ ਸਵਾ ਦੋ ਸਾਲ ਹੋ ਗਏ ਸੀ ਉਹਨਾਂ ਨੂੰ। ਫਿਲਮ ਸ਼ੂਟ ਹੋਈ ਹੈ ਪੰਦਰਾਂ ਨਵੰਬਰ ਨੂੰ ਸ਼ੁਰੂ ਹੋਈ ਸੀਗੀ ਦੋ ਹਜ਼ਾਰ ਚੌਵੀ 'ਚ, ਤੇ ਉਸ ਤੋਂ ਦੋ ਦਿਨ ਬਾਅਦ ਹੀ ਕੋਈ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀਗਾ। ਤੇ ਮੈਂ ਜਿੰਨਾ ਸਪੋਰਟ ਕਰ ਸਕਦਾ ਸੀ ਮੈਂ ਕੀਤਾ, ਔਰ ਮੈਨੂੰ ਲੱਗਦਾ ਨਹੀਂ ਕਿ ਮੈਂ ਉਹਨੂੰ ਸਪੋਰਟ ਕਹਿਣਾ ਚਾਹੀਦਾ ਮੈਨੂੰ, ਕਿਉਂਕਿ ਇਨਸਾਨੀ ਫਰਜ਼ ਹੈ ਸਾਡਾ, ਹੈ ਨਾ, ਇੱਕ ਦੂਜੇ ਨੂੰ ਸਮਝਣਾ। ਸਾਨੂੰ ਪਤਾ ਸੀਗਾ ਕਿ ਘਰ ਦੇ ਵਿੱਚ ਇੱਦਾਂ ਪ੍ਰੋਬਲਮ ਚੱਲ ਰਹੀ ਹੈ ਭੱਲਾ ਸਾਹਿਬ ਦੇ ਹੈਲਥ ਨੂੰ ਲੈ ਕੇ। ਹਨੀ ਹੋਣੀ ਜਿਸ ਤਰ੍ਹਾਂ ਸੀਗੇ, ਜਗਮੀਤ ਹੋਣੀਆਂ ਸੀਗੀਆਂ, ਸਾਰੇ ਉਹਦਾ ਅਸੀਂ ਜੀ ਲਾ ਕੇ ਰੱਖਦੇ ਸੀ ਵੀ ਧਿਆਨ ਉੱਧਰ ਨਾ ਜਾਵੇ, ਹੈ ਨਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਮੈਂ ਬਹੁਤ ਵਧੀਆ ਜੀ, ਅੱਜ ਤਾਂ ਮੈਨੂੰ ਲੱਗਦਾ ਮੈਂ ਜ਼ਿਆਦਾ ਵਧੀਆ ਆਡੀਅੰਸ ਦਾ ਰਿਸਪੌਂਸ ਦੇਖ ਕੇ।
ਬਿਲਕੁਲ ਜੀ, ਮੈਨੂੰ ਲੱਗਦਾ ਹੈ ਤੁਸੀਂ ਕੀ ਅਸੀਂ ਵੀ ਸਾਰੇ ਬਹੁਤ ਖੁਸ਼ ਹਾਂ, ਕਿਉਂਕਿ ਇੰਨੀ ਵਧੀਆ ਤੁਸੀਂ ਫਿਲਮ ਬਣਾਈ ਹੈ ਨਾ, ਮੈਨੂੰ ਲੱਗਦਾ ਹੈ ਫਿਲਮ ਦੇਖਦੇ ਦੇਖਦੇ ਅਸੀਂ ਇਮੋਸ਼ਨਲ ਵੀ ਹੋ ਗਏ ਸੀ ਤੇ ਦਿਲ ਨੂੰ ਛੂ ਗਈ ਸੀ ਫਿਲਮ ਇੱਕਦਮ।
ਅੱਛੀ ਲੱਗੀ ਤੁਹਾਨੂੰ?
ਬਹੁਤ ਜ਼ਿਆਦਾ, ਇੱਕਦਮ ਫਿਲਮ ਦੇਖਦੇ ਦੇਖਦੇ ਨਾ ਨੰਬ ਹੋ ਗਏ ਸੀ ਅਸੀਂ ਸਾਰੇ।
ਚਲੋ thank you so very much ਜੀ। ਜੇ ਤੁਹਾਨੂੰ ਅੱਛੀ ਲੱਗੀ ਹੈ ਤਾਂ ਮੈਨੂੰ ਲੱਗਦਾ ਤੁਹਾਡੀ ਏਜ ਦੇ ਲੋਕਾਂ ਨੂੰ ਜੇ ਫਿਲਮ ਪਸੰਦ ਆ ਰਹੀ ਹੈ ਤਾਂ ਮੈਨੂੰ ਲੱਗਦਾ ਮੇਰੇ ਲਈ ਇਹ ਬਹੁਤ ਪੋਜ਼ਿਟਿਵ ਸਾਈਨ ਹੈ, ਹੈ ਨਾ।
ਹਾਂਜੀ, ਬਿਲਕੁਲ। ਤੇ ਮੈਂ ਇੱਕ ਚੀਜ਼ ਜਾ- ਜਾਣਨਾ ਚਾਹਾਂਗੀ, ਜਦ ਤੁਸੀਂ ਇਹ ਫਿਲਮ ਦੇ ਪ੍ਰੋਡਿਊਸ ਕਰ ਰਹੇ ਸੀ, ਸਾਰਾ ਕੁਝ ਤੁਸੀਂ ਕਰ ਰਹੇ ਸੀ, ਤਾਂ ਫਿਲਮ ਵਿੱਚ ਕਿੰਨੇ ਕੁ ਚੈਲੰਜਸ ਆਏ ਸੀ?
ਹਾਂਜੀ
ਕਿਉਂਕਿ ਇੱਕ ਡੀਸੈਂਟਲੀ ਮੇਨਟੇਨ ਕਰਨਾ ਨਾ ਕਾਫੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਸੁਸਾਇਟੀ ਨੂੰ ਦੇਖ ਕੇ ਚੱਲਣਾ।
ਹਾਂਜੀ ਆ ਦੇਖੋ, ਬੀਇੰਗ ਅ ਡਾਇਰੈਕਟਰ ਸਭ ਤੋਂ ਜ਼ਿਆਦਾ ਵੱਡੀ ਜਿਹੜੀ ਸਪੋਰਟ ਆ ਪ੍ਰੋਡਿਊਸਰਸ ਦੀ ਚਾਹੀਦੀ ਹੁੰਦੀ ਆ। ਸੋ I am Lucky ਕਿ ਮੇਰੇ ਪ੍ਰੋਡਿਊਸਰਸ ਬਹੁਤ ਅੱਛੇ ਨੇ, ਮੇਰੀ ਡਿਮਾਂਡਸ ਨੂੰ ਸਮਝਦੇ ਨੇ, ਮੇਰੀ ਸਿਚੁਏਸ਼ਨ ਨੂੰ ਸਮਝਦੇ ਸੀਗੇ ਉਹ। ਔਰ ਵੱਡੀ ਗੱਲ ਇਹ ਹੈ ਕਿ ਉਹ ਮੇਰੇ ਰਿਪੀਟ ਹੋ ਰਹੇ ਨੇ ਮੇਰੇ ਪ੍ਰੋਡਿਊਸਰ, ਮੇਰੀ ਪਿਛਲੀ ਫਿਲਮ ਵੀ ਇਹਨਾਂ ਦੇ ਨਾਲ ਹੀ ਸੀਗੀ। ਸੋ ਜੋ ਜੋ ਮੈਨੂੰ ਚੀਜ਼ਾਂ ਚਾਹੀਦੀਆਂ ਸੀ ਮੇਰੀ ਸਟੋਰੀ ਦੇ ਅਕੋਰਡਿੰਗ, ਮੈਨੂੰ ਲੋਕੇਸ਼ਨਸ ਚਾਹੀਦੀਆਂ ਸੀਗੀਆਂ, ਜੋ ਵੀ ਚੀਜ਼ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ। ਸੋ ਕੁੱਲ ਮਿਲਾ ਕੇ ਇੱਕ ਅੱਛਾ ਪ੍ਰੋਡਕਟ ਬਣ ਕੇ ਜਿਹੜਾ ਹੈਗਾ ਤਿਆਰ ਹੋਇਆ।
ਬਿਲਕੁਲ। ਤੇ ਅੱਜ ਅਸੀਂ ਨਾ ਜਦ ਵੀ ਇੰਟਰਵਿਊਜ਼ ਦੌਰਾਨ ਵੀ ਸੁਣਿਆ ਸੀ, ਜਦ ਪੁਖਰਾਜ ਜਦ ਸ਼ੂਟਿੰਗ ਕਰ ਰਹੇ ਸੀ ਤਾਂ ਉਹਨਾਂ ਦੇ ਭੱਲਾ ਜੀ ਦੇ ਨਾਲ ਹਸਪੀਟਲ ਵਿੱਚ ਸੀ ਤੇ ਉਹ ਕਾਫੀ ਕੁਝ ਡਿਸਟਰਬਿੰਗ ਜਿਹਾ ਚੱਲ ਰਿਹਾ ਸੀ, ਤਾਂ ਉਸ ਚੀਜ਼ ਨੂੰ, ਸਿਚੁਏਸ਼ਨ ਨੂੰ ਉਹਨਾਂ ਨੇ ਦੱਸਿਆ ਵੀ ਤੁਸੀਂ ਬੜੀ ਕਾਮਲੀ ਉਸ ਚੀਜ਼ ਨੂੰ ਹੈਂਡਲ ਕੀਤਾ, ਤੇ ਉਸ ਚੀਜ਼ ਬਾਰੇ ਤੁਸੀਂ ਥੋੜਾ ਜਿਹਾ ਦੱਸਣਾ ਚਾਹੋਗੇ?
ਹੂੰ ਹਾਂਜੀ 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 ਹਾਂ ਦੇਖੋ, ਮੈਨੂੰ ਲੱਗਦਾ ਜਦੋਂ ਘਰ ਦੇ ਵਿੱਚ ਕੋਈ ਵੀ ਐਦਾਂ ਦੀ ਗੱਲ ਹੁੰਦੀ ਹੈ ਨਾ, ਚਾਹੇ ਜਿਸ ਤਰ੍ਹਾਂ ਭੱਲਾ ਸਾਹਿਬ ਸਿੱਕ ਚੱਲ ਰਹੇ ਸੀ ਲੰਬੇ ਟਾਈਮ ਤੋਂ, ਮੇਰੇ ਖਿਆਲ ਤਕਰੀਬਨ ਜੇ ਅੱਜ ਆਪਾਂ ਗੱਲ ਕਰੀਏ ਸਵਾ ਦੋ ਸਾਲ ਹੋ ਗਏ ਸੀ ਉਹਨਾਂ ਨੂੰ। ਫਿਲਮ ਸ਼ੂਟ ਹੋਈ ਹੈ ਪੰਦਰਾਂ ਨਵੰਬਰ ਨੂੰ ਸ਼ੁਰੂ ਹੋਈ ਸੀਗੀ ਦੋ ਹਜ਼ਾਰ ਚੌਵੀ 'ਚ, ਤੇ ਉਸ ਤੋਂ ਦੋ ਦਿਨ ਬਾਅਦ ਹੀ ਕੋਈ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀਗਾ। ਤੇ ਮੈਂ ਜਿੰਨਾ ਸਪੋਰਟ ਕਰ ਸਕਦਾ ਸੀ ਮੈਂ ਕੀਤਾ, ਔਰ ਮੈਨੂੰ ਲੱਗਦਾ ਨਹੀਂ ਕਿ ਮੈਂ ਉਹਨੂੰ ਸਪੋਰਟ ਕਹਿਣਾ ਚਾਹੀਦਾ ਮੈਨੂੰ, ਕਿਉਂਕਿ ਇਨਸਾਨੀ ਫਰਜ਼ ਹੈ ਸਾਡਾ, ਹੈ ਨਾ, ਇੱਕ ਦੂਜੇ ਨੂੰ ਸਮਝਣਾ। ਸਾਨੂੰ ਪਤਾ ਸੀਗਾ ਕਿ ਘਰ ਦੇ ਵਿੱਚ ਇੱਦਾਂ ਪ੍ਰੋਬਲਮ ਚੱਲ ਰਹੀ ਹੈ ਭੱਲਾ ਸਾਹਿਬ ਦੇ ਹੈਲਥ ਨੂੰ ਲੈ ਕੇ। ਹਸਪੀਟਲ ਦੇ ਵਿੱਚ ਕਾਫੀ ਜਲਦੀ ਜਲਦੀ ਐਡਮਿਸ਼ਨਸ ਹੋ ਰਹੀਆਂ ਸੀ, ਆਉਣਾ ਜਾਣਾ ਲੱਗਿਆ ਰਹਿੰਦਾ ਸੀਗਾ। ਤੇ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਇੱਕ ਬੇਟੇ ਦੇ ਉੱਪਰ, ਉਹਨਾਂ ਦੇ ਪਰਿਵਾਰ ਦੇ ਉੱਪਰ ਕਿੰਨਾ ਮਤਲਬ ਉਸ ਟਾਈਮ ਔਖਾ ਟਾਈਮ ਸੀ। ਲੇਕਿਨ ਮੈਂ ਹਮੇਸ਼ਾ ਬਾਰ-ਬਾਰ ਕਹਿੰਦਾ ਕਿ ਮੈਂ ਐਪਰੀਸ਼ੀਏਟ ਕਰਦਾ ਪੁਖਰਾਜ ਨੂੰ ਕਿ ਉਹਨੇ ਆਪਣੀ ਫੈਮਿਲੀ ਨੂੰ, ਆਪਣੇ ਪਾਪਾ ਨੂੰ ਔਰ ਫਿਲਮ ਨੂੰ ਇੰਨੇ ਅੱਛੇ ਤਰੀਕੇ ਨਾਲ ਬੈਲੈਂਸ ਕੀਤਾ ਕਿ ਮੈਂ ਜਿੰਨਾ ਉਹਦੀ ਮਤਲਬ ਕਹਿ ਲਓ ਐਪਰੀਸ਼ੀਏਟ ਕਰ ਲਾਂ ਉਹ ਘੱਟ ਹੈ। ਬਹੁਤ ਮੁਸ਼ਕਿਲ ਹੁੰਦਾ, ਤੁਸੀਂ ਇਮੋਸ਼ਨਲੀ ਮਤਲਬ ਹੈਗਾ ਟੁੱਟੇ ਹੁੰਦੇ ਹੋ, ਤੁਹਾਡਾ ਧਿਆਨ ਕਿਤੇ ਹੋਰ ਹੁੰਦਾ ਹੈ ਨਾ, ਲੇਕਿਨ ਉਹਨੇ ਦੋਨਾਂ ਚੀਜ਼ਾਂ ਨੂੰ ਬਹੁਤ ਸੋਹਣਾ ਬੈਲੈਂਸ ਕੀਤਾ। ਤੁਸੀਂ ਫਿਲਮ 'ਚ ਦੇਖਿਆ ਉਹਦਾ ਕਿਰਦਾਰ ਕਿ ਜੋ ਉਹਦੀ ਡਿਮਾਂਡ ਸੀ ਉਹਨੇ ਇੰਨਾ। ਲੇਕਿਨ ਮੈਂ ਤੁਹਾਨੂੰ ਦੱਸਦਾ ਪਰਦੇ ਪਿੱਛੇ ਦੀ ਕਹਾਣੀ ਕਿ ਐਵਰੀ ਡੇ ਉਹਦਾ ਉਹਦੀ ਸੋਚ 'ਚ ਪਾਪਾ ਹੁੰਦੇ ਸੀਗੇ। ਸਵੇਰੇ ਕਈ ਵਾਰ ਇੱਦਾਂ ਹੁੰਦਾ ਸੀ ਕਿ ਉਹ ਹਸਪੀਟਲ ਤੋਂ ਆਉਂਦਾ ਸੀ ਮੈਨੂੰ ਫੋਨ ਕਰਕੇ ਕਿ ਭਾਜੀ ਮੈਂ ਸਾਰੀ ਰਾਤ ਹਸਪੀਟਲ ਸੀਗਾ, ਕਿ ਮੈਂ ਇੱਕ ਘੰਟਾ ਲੇਟ ਆ ਜਾਵਾਂ? ਤੇ ਮੈਂ ਕਹਿੰਦਾ ਸੀ ਤੂੰ ਦੋ ਘੰਟੇ ਲੇਟ ਆ ਜਾ, ਮੈਂ ਮੈਨੇਜ ਕਰ ਲੂੰਗਾ, ਆਪਾਂ ਸੀਨ ਕੋਈ ਹੋਰ ਕਰ ਲੈਂਦੇ ਹਾਂ, ਹਨਾ।
ਤੇ ਕਈ ਵਾਰ ਸ਼ਾਮ ਨੂੰ ਇੱਦਾਂ ਹੁੰਦਾ ਸੀ ਕਿ ਭਾਜੀ, ਮੈਂ ਜੇ ਜਲਦੀ ਫ੍ਰੀ ਹੋ ਜਾਂ, ਮੈਂ ਜਾਇਆ ਵਾਂ ਹਸਪੀਟਲ, ਜੇ ਕੰਮ ਨਹੀਂ ਖਰਾਬ ਹੁੰਦਾ। ਤਾਂ ਉਹਨੇ ਵੀ ਬਹੁਤ ਸਪੋਰਟ ਕੀਤਾ। ਔਰ ਸਭ ਤੋਂ ਵੱਡੀ ਗੱਲ ਉਹਦੀ ਫੈਮਿਲੀ, ਉਹਦੀ ਵਾਈਫ, ਉਹਦੇ ਮੰਮਾ, ਹਨਾ, ਮਤਲਬ ਉਹਨਾਂ ਨੇ ਇੰਨਾ ਜ਼ਿਆਦਾ ਸਪੋਰਟ ਕੀਤਾ ਕਿ ਬੇਟਾ ਕੰਮ ਕਰ ਸਕੇ। ਸੋ ਚੰਗੀ ਗੱਲ ਹੈ, ਦੇਖੋ ਜ਼ਿੰਦਗੀ ਮੂਵ ਔਨ ਹੁੰਦੀ ਰਹਿੰਦੀ ਹੈ ਸਭ ਪਾਸੇ। ਲਾਈਫ ਦਾ ਮੈਂ ਕਹਿੰਦਾ ਵੀ ਸਹੀ ਲਾਈਫ ਹੁੰਦੀ ਹੋਈ ਜਿਹੜੀ ਬੈਲੈਂਸਡ ਹੋਵੇ। ਉਹਨੇ ਇੱਕ ਬਹੁਤ ਵਧੀਆ ਇੱਕ ਬੈਲੈਂਸਡ ਕੰਮ ਕੀਤਾ ਜੀ।
ਬਿਲਕੁਲ, ਤੇ ਮੈਨੂੰ ਲੱਗਦਾ ਹੈ ਇੱਕ ਜਦ ਇੱਕ ਚੰਗੀ ਫਿਲਮ ਵੀ ਤਦ ਬਣਦੀ ਹੈ ਜਦ ਇੱਕ ਤੁਸੀਂ ਵੀ ਸਪੋਰਟ ਕਰ ਰਹੇ ਹੋ ਤੇ ਪੁਖਰਾਜ ਵੀ ਉਸ ਚੀਜ਼ ਨੂੰ ਇਕੱਠੇ ਮੈਨੇਜ ਕਰਕੇ ਚੱਲ ਰਹੇ ਨੇ ਸਾਰਾ ਕੁਝ ਵੀ, ਤੁਹਾਡੀ ਸਭ ਤੁਹਾਡੀ ਫਿਲਮ ਵੀ ਖਰਾਬ ਨਹੀਂ ਹੋਣੀ ਚਾਹੀਦੀ ਤੇ ਅ, ਉਹਨਾਂ ਦਾ ਕੰਮ ਵੀ ਖਰਾਬ ਨਹੀਂ ਹੋਣਾ ਚਾਹੀਦਾ, ਸਾਰਾ ਕੁਝ ਉਹ ਮੈਨੇਜ ਕਰਕੇ ਚੱਲ ਰਹੇ।
ਹਾਂਜੀ। ਹੂੰ ਦੇਖੋ, ਟੀਮ ਵਰਕ ਹੁੰਦਾ। ਮੈਂ ਆਲਵੇਜ਼ ਕਹਿੰਦਾ ਕਿ ਇਹ ਟੀਮ ਵਰਕ ਹੈ। ਟੀਮ ਦੇ ਵਿੱਚ ਹਰ ਬੰਦਾ ਆਪਣਾ ਆਪਣਾ ਹਿੱਸਾ ਪਾਉਂਦਾ ਹੈ ਨਾ, ਚਾਹੇ ਉਹ ਐਕਟਰ ਹੈ, ਚਾਹੇ ਡਾਇਰੈਕਟਰ, ਚਾਹੇ ਪ੍ਰੋਡਿਊਸਰਸ ਨੇ, ਚਾਹੇ ਟੈਕਨੀਸ਼ੀਅਨਸ ਨੇ। ਤੇ ਮੈਨੂੰ ਲੱਗਦਾ ਸੈੱਟ ਤੇ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਸੀਗਾ ਭੱਲਾ ਸਾਹਿਬ ਦੇ ਬਾਰੇ। ਤੇ ਮੈਨੂੰ ਲੱਗਦਾ ਮੈਂ, not only ਮੀ, ਜੇ ਮੈਂ ਗੱਲ ਕਰਾਂ ਸਾਰੇ ਐਕਟਰਸ ਸਾਰੇ ਉਹਨੂੰ ਸਪੋਰਟ ਕਰਦੇ ਸੀਗੇ ਸਭ ਨੇ, ਮਤਲਬ ਕਿਉਂਕਿ ਸਾਰੇ ਆਪਾਂ ਨੂੰ ਪਿਆਰ ਕਰਦੇ ਆ, ਭੱਲਾ ਸਾਹਿਬ ਨੂੰ ਪਿਆਰ ਕਰਦੇ ਆ, ਤਾਂ ਇੱਕ ਜੈਨੂਇਨ ਰੀਜ਼ਨ ਸਮਝ ਕੇ ਸਭ ਨੇ ਉਹਨੂੰ ਸਪੋਰਟ ਕੀਤਾ, ਉਹਦੇ ਕੰਮ 'ਚ ਸਪੋਰਟ ਕੀਤਾ ਤਾਂ ਕਿ ਉਹਦਾ ਮੂਡ ਠੀਕ ਰਵੇ। ਹਨੀ ਹੋਣੀ ਜਿਸ ਤਰ੍ਹਾਂ ਸੀਗੇ, ਜਗਮੀਤ ਹੋਣੀਆਂ ਸੀਗੀਆਂ, ਸਾਰੇ ਉਹਦਾ ਅਸੀਂ ਜੀ ਲਾ ਕੇ ਰੱਖਦੇ ਸੀ ਵੀ ਧਿਆਨ ਉੱਧਰ ਨਾ ਜਾਵੇ, ਹਨਾ। ਹਾਲਾਂਕਿ ਤੁਸੀਂ ਹਟਾ ਨਹੀਂ ਸਕਦੇ ਧਿਆਨ, ਲੇਕਿਨ ਇਹ ਸੀਗਾ ਇੱਕ ਮਾਹੌਲ ਜਿਹੜਾ ਵਧੀਆ ਰਵੇ ਉੱਥੇ, ਉਹਦਾ ਮੂਡ ਥੋੜਾ ਲਾਈਟ ਰਵੇ। ਸੋ ਵਧੀਆ ਹੋਇਆ ਸਾਰਾ ਕੁਝ।
ਤੇ ਮੈਂ ਆਖਿਰ ਵਿੱਚ ਤਾਂ ਇੱਕ ਚੀਜ਼ ਕਹਿਣਾ ਚਾਹੂੰਗੀ, ਸਾਰੀ ਟੀਮ ਦੀ ਜਿਹੜੀ ਇੰਨੇ ਲੰਬੇ ਸਮੇਂ ਦੀ ਮਿਹਨਤ ਸੀ, ਉਹ ਅੱਜ ਸਫਲ ਹੋ ਗਈ ਹੈ।
ਹਾਂਜੀ, ਸਫਲ, ਹਾਂਜੀ, ਮੈਨੂੰ ਲੱਗਦਾ ਅੱਧੀ ਕੁ ਅੱਜ ਸਫਲ ਹੋ ਗਈ, ਅੱਧੀ ਛੱਬੀ ਤਰੀਕ ਨੂੰ ਸਿਨੇਮਾ ਘਰਾਂ 'ਚ ਫਿਲਮ ਆਣੀ ਹੈ। ਤੇ ਬਾਕੀ ਜਿਹੜੀ ਆਡੀਅੰਸ ਦੇਖ ਰਹੀ ਹੈ ਸਾਡੇ ਵੱਲ ਕਿ ਅਸੀਂ ਇੰਨੇ ਦਿਨਾਂ ਤੋਂ ਪ੍ਰਮੋਸ਼ਨ ਕਰ ਰਹੇ ਹਾਂ, ਹਰ ਜਗ੍ਹਾ ਕਹਿ ਰਹੇ ਹਾਂ ਕਿ ਅਸੀਂ ਬਹੁਤ ਹੀ ਆਸਥਾ, ਬਹੁਤ ਹੀ ਮਿਹਨਤ, ਬਹੁਤ ਹੀ ਵਿਸ਼ਵਾਸ ਰੱਖ ਕੇ ਮਨ ਦੇ ਵਿੱਚ ਮਾਤਾ ਰਾਣੀ ਦੇ ਪ੍ਰਤੀ, ਉਹਨਾਂ ਦੀ ਸ਼ਰਧਾ ਦੇ ਪ੍ਰਤੀ ਤੇ ਅਸੀਂ ਇਹ ਫਿਲਮ ਬਣਾਈ ਹੈ। ਸੋ ਮੈਂ ਰਿਕੁਐਸਟ ਕਰਦਾ ਤੁਹਾਨੂੰ ਸਾਰਿਆਂ ਨੂੰ, ਬਹੁਤ ਸੋਹਣੇ ਦਿਨ ਚੱਲ ਰਹੇ ਨੇ, ਨਵਰਾਤਰੇ ਚੱਲ ਰਹੇ ਨੇ ਮਾਤਾ ਰਾਣੀ ਦੇ ਜਿਹੜੇ ਬਹੁਤ ਸ਼ੁਭ ਮੰਨੇ ਜਾਂਦੇ ਨੇ, ਤੇ ਮਾਤਾ ਰਾਣੀ ਤੁਹਾਡੀ ਸਾਰੀਆਂ ਆਸਾਂ ਪੂਰੀ ਕਰੇ। ਤੁਸੀਂ ਛੱਬੀ ਤਰੀਕ ਨੂੰ ਜਾਂ ਛੱਬੀ ਤਰੀਕ ਤੋਂ ਬਾਅਦ ਸਤਾਈ ਤਰੀਕ ਨੂੰ ਆਪਣੇ ਆਪਣੇ ਪਰਿਵਾਰਾਂ ਦੇ ਨਾਲ, ਖਾਸ ਕਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਫਿਲਮ ਜ਼ਰੂਰ ਦੇਖਣ ਜਾਓ, ਤੇ ਜਿੱਦਾਂ ਦਾ ਸਾਡਾ ਕੰਮ ਲੱਗੇ ਤੁਹਾਨੂੰ, ਤੁਸੀਂ ਓਨੈਸਟਲੀ ਸਾਨੂੰ ਦੱਸੋ।
Thank you sir.
Thank you so very much, thank you.